ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਬਬਰੀਕ ਚੌਂਕ ਦੀਆਂ, ਜਿੱਥੇ ਕਿ ਤੁਹਾਨੂੰ ਦਿਖਾ ਦਈਏ ਦਿਨ ਚੜ੍ਹਦਿਆਂ ਹੀ ਇੱਕ ਜੋ ਕਿ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਅਤੇ ਕਾਰਵਾਈ ਕਰਦੇ ਨਜ਼ਰ ਆ ਰਹੇ ਨੇ।
ਭਾਈ, ਕੀ ਨਾਮ ਭਾਈ ਆਪਣਾ?
ਹਾਂਜੀ, ਵਿਨੇ ਮਲਹੋਤਰਾ।
ਕਿਹੜੀ ਜਗ੍ਹਾ ਤੋਂ ਭਾਜੀ?
ਮੈਂ ਭਾਜੀ ਬੰਬੇ ਨਗਰ, ਨੀਅਰ ਬਡਾਲਾ ਚੌਂਕ।
ਜੀ ਭਾਈ, ਕੀ ਮਾਮਲਾ ਕੀ ਹੈ ਸਾਰਾ, ਦੱਸਿਓ ਮਾੜਾ ਜਿਹਾ ਭਾਜੀ।
ਮਾਮਲਾ ਇੰਦਾ ਹੈ ਜੀ, ਮੈਂ ਘਰੋਂ ਨਿਕਲਿਆ ਵਾਂ ਆਫਿਸ ਵਾਸਤੇ।
ਜੀ ਜੀ।
ਟਾਈਮ ਹੋਣਾ ਜੀ ਅੱਠ ਸਵਾ ਅੱਠ ਦੇ ਵਿੱਚ ਵਿੱਚ ਟਾਈਮ ਹੈ ਜੀ।
ਠੀਕ ਹੈ ਜੀ।
ਤੇ ਮੈਂ ਬਬਰੀਕ ਚੌਂਕ ਪਹੁੰਚਿਆ ਵਾਂ ਆਰਾਮ ਨਾਲ ਸਕੂਟਰ ਤੇ, ਪਿੱਛੋਂ ਬੰਦੇ ਆਏ, ਉਹਨੇ ਮੇਰੀ ਚੇਨੀ ਨੂੰ ਝਪੱਟਾ ਮਾਰਿਆ ਤੇ ਮੈਂ ਚੇਨੀ ਫੜੀ ਆਪ, ਕੋਸ਼ਿਸ਼ ਵੀ ਕੀਤੀ ਵੇ ਤੇ ਮੈਂ ਨਾਲ ਹੀ ਨਾ ਬੈਲੈਂਸ ਖਰਾਬ ਹੋ ਗਿਆ ਮੇਰਾ ਸਕੂਟਰ ਦਾ, ਮੈਂ ਪਲਟੀਆਂ ਖਾ ਕੇ ਡਿੱਗ ਗਿਆ ਨਾਲ ਹੀ।
ਹੂੰ ਹੂੰ ਕਰੀਬ ਕਿੰਨੇ ਜਾਣੇ ਸੀ ਉਹ?
ਬੰਦੇ ਦੋ ਸੀਗੇ ਜੀ ਤੇ ਮੋਟਰਸਾਈਕਲ ਮੇਰੇ ਹਿਸਾਬ ਨਾਲ ਪਲਸਰ ਸੀਗਾ ਜੀ, ਕਾਲੇ ਰੰਗ ਦਾ।
ਓਕੇ, ਠੀਕ ਹੈ ਜੀ।
ਬਸ ਜੀ ਮੈਂ ਇੰਨਾ ਕਿ ਮੈਨੂੰ ਪਤਾ ਹੈ ਕਿਉਂ ਮੈਂ ਡਿੱਗ ਗਿਆ ਸੀਗਾ, ਬੰਦਾ ਘਬਰਾ ਵੀ ਜਾਂਦਾ ਵਾ, ਇਹ ਹੋ ਗਿਆ।
ਥਾਣਾ ਕਿਹੜਾ ਪੈਂਦਾ ਭਾਈ?
ਥਾਣਾ ਪੰਜ ਨੰਬਰ ਪੈਂਦਾ ਜੀ।
ਸ਼ਿਕਾਇਤ ਕਰ ਸ਼ਿਕਾਇਤ ਦੇ ਦਿੱਤੀ ਥਾਣੇ ਭਾਈ ਤੁਸੀਂ?
ਹਾਂਜੀ।
ਥਾਣੇ ਸ਼ਿਕਾਇਤ ਦੇ ਦਿੱਤੀ ਤੁਸੀਂ ਭਾਈ?
ਹਾਂਜੀ, ਕੰਪਲੇਂਟ ਲਿਖਾਈ ਹੈ ਜੀ ਹੁਣੇ।
ਕਿੱਦਾਂ ਦੇਖਦੇ ਹੋ ਭਾਜੀ, ਹਲੇ ਸਵਾ ਦੱਸ ਦਿਓ, ਅੱਠ ਤੋਂ ਸਵਾ ਅੱਠ ਦਾ ਟਾਈਮ ਹੈ, ਹਲੇ ਦਿਨ ਚੜ੍ਹਿਆ ਹੀ ਆ, ਜਿਹੜੀ ਕਿ ਲੁੱਟ ਦੀ ਵਾਰਦਾਤ ਹੋ ਗਈ ਹੈ।
ਹਾਂ ਹਾਂ, ਦਿਨ ਚੜਿਆ ਹਲੇ ਬਿਲਕੁਲ ਭਾਜੀ।
ਇਹ ਕਿਹੜਾ ਰਾ- ਰਾਤ ਦਾ ਸਮਾਂ ਹੈ, ਕੋਈ ਕੁਛ ਵੀ ਹੈ।
ਮੈਂ ਤੁਹਾਨੂੰ ਉਹੀ ਤੇ ਕਹਿਣਾ ਪਿਆ ਭਾਜੀ, ਦਿਨ ਦਿਹਾੜੇ ਔਰ ਇੱਥੇ ਬਬਰੀਕ ਚੌਂਕ ਆਪਣਾ ਰਸ਼ ਕਿੰਨਾ ਲੋਕਾਂ ਦਾ ਇੱਥੇ ਭਾਜੀ। ਉੱਥੇ ਜਦੋਂ ਮੈਂ ਡਿੱਗਿਆ ਵਾਂ, ਨਾਲ ਹੀ ਬੰਦੇ ਇਕੱਠੇ ਹੋ ਗਏ, ਵੀਹ ਪੱਚੀ ਬੰਦੇ ਆ ਗਏ ਨਾਲ ਹੀ। ਰਾਤ ਦਾ ਟਾਈਮ ਹੋਵੇ ਨਾ ਤੇ ਅਸੀਂ ਕਹੀਏ ਯਾਰ ਕਿ ਕੰਮ ਹੁੰਦਾ, ਉਹ ਸਾਡੀ ਬੇਵਕੂਫੀ ਹੈ ਜੇ ਅਸੀਂ ਕਰੀਏ।
ਹਾਂ ਹਾਂ
ਦਿਨ ਦਿਹਾੜੇ ਜੇ ਕੋਈ ਲੇਟ ਜ਼ਿਆਦਾ ਤੜਕਾ ਵੀ ਨਹੀਂ ਹੈਗਾ, ਲੋਕੀ ਆਪਣੇ ਕੰਮ- ਕੰਮਾਂ ਜਾ ਰਹੇ ਆ।
ਹਾਂ।
ਜੇ ਇਹ ਹਾਲ ਹੋਏਗਾ ਤੇ ਕੀ ਕਰਾਂਗੇ ਅਸੀਂ, ਦੱਸੋ?
ਬਿਲਕੁਲ, ਨਾਲ ਹੀ ਤੇ ਬਬਰੀਕ ਚੌਂਕ ਨਾਕਾ ਵੀ ਲੱਗਾ ਹੁੰਦਾ, ਫਿਰ ਵੀ ਏਡੀ ਵੱਡੀ ਘਟਨਾ ਹੋਣੀ, ਕੀ ਕਹਿੰਦੇ ਦੇਖਦੇ ਭਾਈ?
ਮੈਂ ਕੀ ਕਸੀਏ ਜੀ, ਅਸੀਂ ਤੇ ਫਿਰ ਚਲੋ ਇੰਨਾ ਮੇਰਾ ਬਚਾਅ ਹੋ ਗਿਆ ਜੀ।
ਹੂੰ
ਕੱਲ ਮੇਰਾ ਦਿਮਾਗ ਤੇ ਕਿਤੇ ਲੱਗ ਜਾਂਦੀ, ਕੁਛ ਲੱਗ ਜਾਂਦੀ, ਮੈਂ ਕਿੱਥੇ ਜਾਂਦਾ ਜੀ? ਕੋਈ ਪੱਥਰ ਤੇ ਮੈਂ ਡਿੱਗ ਜਾਂਦਾ, ਤੁਹਾਡਾ ਮਿਸ ਹੈਪਨਿੰਗ ਹੋ ਜਾਂਦੀ। ਫੇਰ ਜਨਾਨੀ ਹੈ ਤਾਂ ਮਤਲਬ ਸਕੂਟਰ ਤੇ ਜਾਂਦੀ, ਉਹ ਤਾਂ ਫਿਰ ਮਰਨਾ ਹੀ ਮੌਤ ਹੀ ਹੈ ਫਿਰ ਤੇ ਭਾਜੀ।
ਬਲਕਿ ਕਿੱਦਾਂ ਦੇਖਦੇ ਹੋ ਕਿ ਘਰੋਂ ਨਿਕਲਣਾ ਵੀ ਬੜਾ ਮੁਸ਼ਕਿਲ ਲੱਗਦਾ ਹੈਗਾ ਇਸ ਹਾਲੇ ਦਿਨ ਚੜ੍ਹਿਆ ਹੀ ਆ, ਸਵਾ ਅੱਠ ਹੋਏ ਨੇ, ਅੱਠ ਸਵਾ ਅੱਠ ਦੇ ਵਿੱਚ ਜਿਹੜੀ ਆ ਵਾਰਦਾਤ ਹੋ ਗਈ ਹੈ ਤੇ ਚੋਰਾਂ ਨੂੰ ਕੋਈ ਪੁਲਿਸ ਦਾ ਕੋਈ ਹੈ ਨਹੀਂ ਗਾ ਜੀ ਦਾ ਖੌਫ ਵਗੈਰਾ?
ਉਹ ਔਖਾ ਹੀ ਜਾਂਦਾ ਪਿਆ ਭਾਜੀ। ਬਿਲਕੁਲ ਹੈ ਜੀ। ਹਾਂ, ਮੈਂ ਤੁਹਾਨੂੰ ਉਹੀ ਤੇ ਕਹਿ ਰਿਹਾ, ਐ ਨਹੀਂ ਰੱਬ ਜਾਣੇ ਜੀ, ਤੁਹਾਡੇ ਸਾਹਮਣੇ ਹੀ ਹੈ ਜੀ, ਦਿਨ ਦਿਹਾੜੇ ਹਿੰਮਤ ਬੜੀ ਉਹਨਾਂ ਦੀ।
ਹੂੰ।
ਠੀਕ ਹੈ ਜੀ।
ਬੰਦਾ ਰਾਤੀ ਵੀ ਕਵੇ ਤੇ ਹੋਵੇ ਗੱਲ।
ਕੀ ਕੀ ਮੰਗ ਮੰਗਦੇ ਹੋ ਪ੍ਰਸ਼ਾਸਨ ਤੋਂ?
ਮੰਗ ਹੈ ਜੀ ਹੁਣ ਇਨਕੁਆਇਰੀ ਕਰਨ ਜੀ, ਇਹਨਾਂ ਨੂੰ ਫੜਿਆ ਜਾਵੇ ਹੁਣ।
ਹੂੰ ਹੂੰ।
ਠੀਕ
ਨਹੀਂ, ਅੱਗੇ ਵੀ ਬੜੀਆਂ ਲੁੱਟ ਖੋਹਾਂ ਹੋਈਆਂ ਵਾ, ਪਰ ਥੋੜ੍ਹੇ ਦਿਨ ਪਹਿਲਾਂ ਭਾਰੂ ਕੈਂਪ 'ਚ ਹੋਈ ਆ, ਉਸ ਤੋਂ ਬਾਅਦ ਲਾਗੇ ਛਾਗੇ ਚੋਰੀਆਂ ਹੋ ਰਹੀਆਂ, ਮਤਲਬ ਕਿ ਚੋਰਾਂ ਦੇ ਜਿਹੜੇ ਹੌਸਲੇ ਲਗਾਤਾਰ ਵੱਧਦੇ ਨਜ਼ਰ ਆ ਰਹੇ ਨੇ।
ਹਾਂ, ਵਧੀ ਜਾਂਦੇ ਪਏ ਨੇ ਬਿਲਕੁਲ ਹੈ ਜੀ। ਦੇਖ ਲਓ, ਕਰੋੜ ਰੁਪਏ ਦੀ ਚੋਰੀ ਥੋੜੀ ਨਹੀਂ ਹੁੰਦੀ ਬਾਊ ਜੀ। ਦੇਖੋ ਉਹ ਵੀ ਕੈਸ਼, ਫਿਰ ਬੰਦੇ ਫੜੇ ਫੜੇ ਇਹਨਾਂ ਨੇ, ਟਰੇਸ ਕੀਤੇ ਨੇ ਤੇ ਫਿਰ ਨਹੀਂ ਲੋਕ ਡਰਦੇ ਪਏ। ਦੇਖ ਲਓ ਹੁਣ ਤੇ ਅੱਜ ਕੱਲ ਦੇਖੋ ਭਾਜੀ, ਕੈਮਰੇ ਹਰ ਜਗ੍ਹਾ ਹੋ ਗਏ ਨੇ। ਹੁਣ ਬੰਦਾ ਟਰੇਸ ਕਰਦਾ, ਕੋਈ ਵੱਡੀ ਗੱਲ ਨਹੀਂ ਹੈ ਕਿ ਉਹ ਹਰ ਦੁਕਾਨ ਦੇ ਬਾਹਰ ਕੈਮਰੇ ਹੈ, ਸਭ ਕੁਝ ਹੈ। ਦੇਖੋ ਕਲਿਊ ਤੇ ਮਿਲ ਹੀ ਜਾਣਾ ਕੋਈ ਨਾ ਕੋਈ, ਮੋਟਰਸਾਈਕਲ ਹੈਗਾ ਵਾ, ਕੁਛ ਨਾ ਕੁਛ ਤੇ ਹੋਏਗਾ ਹੀ।
ਹੂੰ। ਹਾਂਜੀ। ਹਾਂ।
ਠੀਕ
ਬਾਕੀ ਵਿਸ਼ਵਾਸ ਹੈਗਾ ਜੀ ਪ੍ਰਸ਼ਾਸਨ ਦੇਖੋ ਨਾਲ ਕੀ ਕਰਦੇ ਨੇ। ਬਾਕੀ ਹੁਣੇ ਆਏ ਆ, ਕੰਪਲੇਂਟ ਉਹਨਾਂ ਨੇ ਲਿਖ ਲਈ ਸਾਡੀ ਤੇ ਹੁਣ ਆਪਾਂ ਕੈਮਰੇ ਕੁਮਰੇ ਕਹਿੰਦੇ ਸੀਸੀਟੀਵੀ ਚੈੱਕ ਕਰਦੇ ਆ।
ਹੂੰ।
ਠੀਕ ਹੈ ਜੀ।
ਸਰ, ਕੀ ਸੂਚਨਾ ਕੀ ਆਈ ਸੀਗੀ ਜੀ?
ਇੱਕ ਪਰਸਨ ਹੈ ਵਿਨੇ ਮਲਹੋਤਰਾ, ਉਹ ਆਪਣੇ ਦਫ਼ਤਰ ਨੂੰ ਜਾ ਰਿਹਾ ਸੀ ਬਸਤੀ ਨੂੰ, ਤੇ ਜਦੋਂ ਉਹ ਜਾ ਰਿਹਾ ਸੀ ਆਪਣੇ ਰਵਿਦਾਸ ਚੌਂਕ ਤੋਂ ਬਬਰੀਕ ਚੌਂਕ ਤੋਂ ਨੇੜੇ ਬਬਰੀਕ ਚੌਂਕ ਉਹਦੀ ਚੈਨ ਖੋਹੀ ਗਈ ਹੈ।
ਜੀ। ਜੀ।
ਉਹਦੇ ਦੱਸਣ ਮੁਤਾਬਕ ਦੋ ਮੁੰਡੇ ਪਲਸਰ ਤੇ ਸਵਾਰ ਸੀ, ਉਹ ਉਹਦੀ ਚੈਨ ਸਨੈਚ ਕਰਕੇ ਚਲੇ ਗਏ ਨੇ।
ਜੀ। ਹੂੰ। ਕਿੱਦਾਂ ਦੇਖਦੇ ਹੋ ਸਰ, ਹਾਲੇ ਦਿਨ ਚੜ੍ਹਿਆ ਹੀ ਆ, ਅੱਠ ਸਵਾ ਅੱਠ ਦੇ ਕਰੀਬ ਜਿਹੜੇ ਕਿ ਚੋਰਾਂ ਦੇ ਜਿਹੜੇ ਹੌਸਲੇ ਲਗਾਤਾਰ ਵੱਧਦੇ ਨਜ਼ਰ ਆ ਰਹੇ ਨੇ।
ਜਿਹੜੇ ਹੈਗੇ ਉਹਨਾਂ ਨੂੰ ਕਾਬੂ ਕਰਾਂਗੇ ਜੀ, ਠੀਕ ਹੈ।
ਹੂੰ।
ਬਾਕੀ ਦੇਖਦੇ ਕੈਮਰੇ ਵਗੈਰਾ ਖਰਾਲਦੇ ਪਏ ਆ, ਇਹਨਾਂ ਨੂੰ ਨਾਲ ਲੈ ਕੇ ਚੱਲਾਂਗੇ।
ਹੂੰ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜੀ?
ਨਹੀਂ, ਫਿਲਹਾਲ ਦੀ ਘੜੀ ਨਹੀਂ, ਪਹਿਲਾਂ ਇਹਨਾਂ ਦਾ ਰੂਟ ਦੇਖਾਂਗੇ, ਕਿਹੜੇ ਰੂਟ ਤੋਂ ਇਹ ਆਉਂਦੇ ਆ, ਕਿੱਥੋਂ ਇਹਨਾਂ ਦੇ ਪਿੱਛੇ ਲੱਗੇ ਆ।
ਹੂੰ
ਉੱਥੋਂ ਪ੍ਰੋਪਰ ਕੈਮਰੇ ਦੀ ਕਲੈਰਿਟੀ ਲੈ ਕੇ ਫਿਰ ਉਸ ਤੋਂ ਬਾਅਦ।
ਹੂੰ ਕੁਛ ਹੀ ਕਦਮਾਂ ਤੇ ਸਰ ਨਾਕਾ ਵੀ ਲੱਗਦਾ, ਕੁਛ ਹੀ ਕਦਮਾਂ ਤੇ ਥਾਣਾ ਵੀ ਹੈਗਾ ਵੈ। ਕਿੱਦਾਂ ਦੇਖਦੇ ਹੋ ਕਿ ਜਿਹੜੇ ਕਿ ਚੋਰਾਂ ਚੋਰਾਂ ਵੱਲੋਂ ਜਿਹੜੀ ਲਗਾਤਾਰ ਵਾਰਦਾਤਾਂ?
ਸਵੇਰ ਦਾ ਟਾਈਮ ਸੀ, ਫਿਲਹਾਲ ਦੀ ਘੜੀ ਤੇ ਇਹਨਾਂ ਦੀ ਸ਼ਿਫਟ ਚੇਂਜ ਪੀਸੀਆਰ ਦੀ ਹੁੰਦੀ ਆ, ਅਜੇ ਤੱਕ ਨਾਕਾ ਨਹੀਂ ਕੋਈ ਲੱਗਾ।
ਹੂੰ ਮੈਂ ਉਹੀ ਕਹਿ ਰਿਹਾ ਸਰ, ਘਰੋਂ ਨਿਕਲਣਾ ਵੀ ਕਾਫੀ ਮੁਸ਼ਕਲ ਹੋ ਚੁੱਕਾ। ਸਵੇਰ ਦਾ ਸਵਾ ਅੱਠ ਵਜੇ, ਅੱਠ ਤੋਂ ਸਵਾ ਅੱਠ ਦਾ ਟਾਈਮ ਹੈ ਕਿ ਬੰਦਾ ਘਰੋਂ ਨਿਕਲਣਾ ਵੀ ਇੱਦਾਂ ਕਿ ਚੋਰ ਜਿਹੜੇ ਕਿ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ।
ਕੋਈ ਗੱਲ ਨਹੀਂ, ਵੈਰੀਫਾਈ ਕਰਕੇ ਇਹਨਾਂ ਨੂੰ ਕਾਬੂ ਕਰਾਂਗੇ।
ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹੈਲੋ।
ਹਾਂਜੀ ਸਰ, ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ ਜੀ?
ਇਹਨਾਂ ਦੇ ਬਿਆਨ ਲੈ ਕੇ ਐਫ ਆਈ ਆਰ ਰਜਿਸਟਰ ਕਰਾਂਗੇ, ਕੈਮਰੇ ਚੈੱਕ ਕਰਕੇ ਜਿਹੜੇ ਹੈਗੇ ਅਕਿਊਜ਼ਡ ਨੂੰ ਫੜਾਂਗੇ।
ਅ- ਸਰ ਇੱਕ ਇਹ ਵੀ ਸਵਾਲ ਹੈਗਾ, ਥੋੜੀ ਦੂਰ ਹੀ ਨਸ਼ਾ ਛੁਡਾਊ ਕੇਂਦਰ ਹੈਗਾ, ਉੱਥੇ ਜਿਹੜੇ ਨਸ਼ੇ ਦੀ ਅ, ਲੱਤ ਲੱਗੀ ਜਿਹਨਾਂ ਨੂੰ, ਉਹ ਦਵਾਈਆਂ ਲੈਣ ਆਉਂਦੇ ਨੇ। ਉੱਥੇ ਕੁਝ ਟਾਈਮ ਪਹਿਲਾਂ ਵੀ ਇੱਕ ਮਰਡਰ ਹੋਇਆ ਸੀਗਾ ਦਵਾਈ ਨੂੰ ਲੈ ਕੇ। ਕਿੱਦਾਂ ਦੇਖਦੇ ਹੋ ਕਿ ਕਿ ਲੱਗਦਾ ਨਹੀਂ ਕਿ ਉੱਥੋਂ ਦੀ ਕੋਈ ਪਲਾਨ ਬਣਾਉਂਦੇ ਹੋਣਗੇ ਅ, ਜਿਹੜੇ ਕਿ ਲੁੱਟ ਦੀ ਵਾਰਦਾਤ ਕਰਦੇ ਨੇ?
ਇਸ ਸੰਬੰਧੀ ਅਜੇ ਤੱਕ ਕੁਝ ਕਿਹਾ ਨਹੀਂ ਜਾ ਸਕਦਾ ਜੀ, ਆਪਾਂ ਕੈਮਰੇ ਦੇਖਾਂਗੇ, ਕੇਸ ਵੈਰੀਫਾਈ ਕਰਕੇ ਉਹਨਾਂ ਨੂੰ ਫੜਾਂਗੇ।
ਹੂੰ ਠੀਕ।